ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਕੋਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ। ਆਏ ਲਓ ਜੀ, ਸਮਾਨ ਲੱਦ ਲਿਆ ਟਰਾਲੀ 'ਚ। ਇੰਨਾ ਸਮਾਨ ਆ ਬਾਈ ਆਪਣਾ, ਇੱਕ ਟਰਾਲੀ ਭਰ ਗਈ। ਆਹ ਖੜੀ ਆ ਮਸ਼ੀਨ ਅੰਦਰ, ਉੱਥੇ ਲੈ ਕੇ ਚੱਲਦੇ ਆਂ ਮੈਂ ਕਰਕੇ ਲੋਡ। ਉਹ ਆਪਣਾ ਘਰ ਬਈ ਚਵਾਰਾ, ਯਾਦ ਰਹੂ ਇਹ ਵੀ। ਲਓ ਜੀ, ਮਸ਼ੀਨ ਆਪਾਂ ਤੋਰਤੀ, ਆਪਾਂ ਜਾਵਾਂਗੇ ਮੋਟਰਸਾਈਕਲ ਤੇ। ਆਪਾਂ ਪਹਿਲਾਂ ਪਹੁੰਚ ਜਾਂਗੇ, ਨਾਲ ਟਿਕਟਾਂ ਟੁਕਟਾਂ ਕਰਾ ਦਾਂਗੇ ਜਾ ਕੇ, ਨਾਲੇ ਤਰਪਾਲ ਲੈਣੀ ਆ ਉਹ ਲੈ ਲਾਂਗੇ। ਜੱਸਾ ਚੋਬਰ ਟਰੈਕਟਰ ਲੈ ਕੇ ਆ ਰਿਹਾ, ਟਰੈਕਟਰ ਖੜਾ ਕੇ ਆਉਣਾ ਬਾਈ, ਜਿਹਦੇ ਸਮਾਨ ਲਿਆਂਦਾ ਲੱਦ ਕੇ। ਮਸ਼ੀਨ ਆਪਾਂ ਤੋਰਤੀ, ਆਪਾਂ ਜਾਵਾਂਗੇ ਇਹਦੇ ਪਰ ਚੌਵੀ ਇਕਾਹਠ। ਚੱਲ ਖੜਾ, ਆ ਗਿਆ ਮੈਂ ਉੱਥੇ ਨੂੰ। ਇਹ ਲਓ ਜੀ, ਖੜਾਤੀ ਟਿਕਾਣੇ ਤੇ, ਲਾਤੀ ਸਿੱਧੀ ਪੁੱਠੀ ਸਿੱਧੀ ਕਰਕੇ ਜਿੱਧਰ ਨੂੰ ਲੱਗੀ। ਟਰਾਲਾ ਪਾਉਣ ਲੱਗਿਆ ਟਰੈਕਟਰ ਮਗਰ, ਟਰੈਕਟਰ ਪਾ ਕੇ ਇੱਧਰ ਹੀ ਹੈ ਟਰਾਲਾ, ਤਰਪਾਲ ਪਾ ਕੇ ਨਹਾ ਕੇ ਤਿਆਰ ਸ਼ਿਆਰ ਹੋ ਕੇ ਫਿਰ ਚੱਲਦੇ ਆਂ ਦਮੋਹ। ਖੜਾਤੀ ਬਈ ਰਾਣੀ। ਔਰ ਟਰਾਲਾ ਟਰਾਲਾ ਲਾ ਕੇ ਉਰੇ ਚੈੱਕ ਕਰ ਦੇਣੀ ਪੈਕ। ਲਓ ਜੀ, ਪੈਕਿੰਗ ਡਨ, ਪੈਕਿੰਗ ਕਰਤੀ ਮਸ਼ੀਨ ਦੀ। ਆ ਮਹੀਨੇ ਤੱਕ ਆ ਕੇ ਆਪਾਂ ਫੇਰ ਓਪਨਿੰਗ ਕਰ ਦੇਣੀ ਇਹਦੀ। ਭਾਈ ਕਿਰਪਾ ਰਹੀ ਮਾਲਕ ਦੀ, ਬਹੁਤ ਵਧੀਆ ਸੀਜ਼ਨ ਰਿਹਾ ਆਪਣਾ। ਸਾਰੇ ਕੰਬਾਈਨਾਂ ਵਾਲੇ ਤੇ ਮਾਲਕ ਕਿਰਪਾ ਬਣਾ ਕੇ ਰੱਖੇ, ਸੀਜ਼ਨ ਵਧੀਆ ਲੱਗਦਾ ਰਹੇ ਇਦਾਂ ਹੀ ਸਾਰਿਆਂ ਦਾ। ਆਪਾਂ ਨਾ ਬਾਈ ਖੜਾਤੀ ਪੈਕ ਕਰਕੇ, ਹੇਠਾਂ ਲਾ ਦੇ ਗੁੱਟ ਪੱਥਰ, ਚਾਰੇ ਟਾਇਰ ਫਰੀ ਕਰਤੇ। ਖੜੀ ਆ ਰਾਣੀ। ਮਹੀਨੇ ਬਾਅਦ ਮਿਲਾਂਗੇ ਬਾਈ ਹੁਣ ਤੁਹਾਨੂੰ। ਦੇਖਦੇ ਆ ਜੇ ਪਿੰਡ ਜਾ ਕੇ ਬਲੌਗ ਬਲੂਗ ਬਣੇ ਬਣਾਵਾਂਗੇ, ਨਹੀਂ ਫਿਰ ਉਰੀ ਆ ਕੇ ਬਣਾਵਾਂਗੇ। ਚਲੋ ਮਿਲਦੇ ਆਂ ਜੀ ਕਿਸੇ ਹੋਰ ਨਵੇਂ ਬਲੌਗ ਵਿੱਚ। ਧੰਨਵਾਦ।